ਦੋਸਤੋ, ਅੱਜ ਜਿਹੜਾ ਫੋਰਡ 3600 ਆਪਣਾ ਆਪਾਂ ਕਰ ਰਹੇ ਹਾਂ ਰੈਸਟੋਰ, ਉਹਦਾ ਪੇਂਟ ਦਾ ਕੰਮ ਜਿਹੜਾ ਉਹ ਆਲਮੋਸਟ ਕਿਨਾਰੇ ਤੇ ਹੀ ਹੈ ਹੁਣ। ਇਹ ਸਭ ਤੋਂ ਲੰਬਾ ਕੰਮ ਸੀਗਾ। ਅਸਲ ਇਹ ਜਿਹੜੀ ਰੈਸਟੋਰੇਸ਼ਨ ਹੈ ਨਾ, ਇਹ ਬੜਾ ਦਿਲਦਾਰੀ ਜਿਹੀ ਦਾ ਕੰਮ ਹੈ। ਇਹ ਕੋਈ ਰੈਗੂਲਰ ਰੋਜ਼ ਦੀ ਇਹਦੇ 'ਚ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਅੱਗੇ ਵਧ ਰਿਹਾ ਪ੍ਰੋਸੈਸ, ਇਹ ਹੌਲੀ ਹੌਲੀ ਵਧਣ ਵਾਲਾ ਪ੍ਰੋਸੈਸ ਹੈ। ਹੁਣ ਮੈਂ ਅੱਜ ਵੇਖਣ ਜਾ ਰਿਹਾ ਕਿ ਉਹ ਫਾਈਨਲੀ ਜਿਹੜੀ ਉਤਲਾ ਤਾਂ ਸਾਰਾ ਡਨ ਹੀ ਆ ਕੰਮ, ਟੈਂਕੀ ਹੋ ਗਈ, ਸ਼ੋਆਂ ਹੋ ਗਈਆਂ, ਤੇ ਇੰਜਣ ਤੇ ਅੱਜ ਪੇਂਟ ਚੁੱਲ੍ਹਾ ਹੋ ਗਿਆ, ਹਿੱਸੇ ਹੋ ਗਏ, ਇਹ ਸਾਰੀਆਂ ਚੀਜ਼ਾਂ ਅੱਜ ਕਰਨੀਆਂ ਸੀਗੀਆਂ। ਸੋ ਉਹਦੀ ਕੀ ਪ੍ਰੋਗਰੈਸ ਹੈ ਉਹ ਵੇਖਦੇ ਆ ਤੇ ਤੁਹਾਨੂੰ ਵੀ ਵਿਖਾਵਾਂਗੇ। ਮੈਂ ਨਾ ਯਾਰ ਰੈਗੂਲਰ ਕੰਟੈਂਟ ਕ੍ਰੀਏਸ਼ਨ ਮੇਰੇ ਦਿਮਾਗ 'ਚ ਬਹਿੰਦੀ ਨਹੀਂ। ਉਹ ਸਾਰੇ ਕੰਮ ਕਰਕੇ ਕਈ ਵਾਰੀ ਚੇਤਾ ਆ ਜਾਂਦਾ ਕਿ ਯਾਰ ਉਹ ਇਹ ਤਾਂ ਵੀ ਅੱਜ ਥੋੜਾ ਜੇ ਲੋਕਾਂ ਨੂੰ ਦੱਸਦੇ ਇਹਦੇ ਬਾਰੇ ਤੇ ਸ਼ਾਇਦ ਵਧੀਆ ਲੱਗਦਾ ਕਈਆਂ ਨੂੰ। ਉਹ ਸਾਨੂੰ ਸ਼ਾਮ ਨੂੰ ਚੇਤੇ ਆਉਂਦਾ। ਸੋ ਮਤਲਬ ਕੋਈ ਬਹੁਤੇ ਵਧੀਆ ਕੰਟੈਂਟ ਕ੍ਰੀਏਟਰ ਹੈ ਨਹੀਂ, ਰੈਗੂਲਰ ਕਹਿ ਲਈਏ ਜਾਂ ਕੰਸਿਸਟੈਂਟ ਕਹਿ ਲਈਏ, ਪਰ ਕੋਸ਼ਿਸ਼ ਕਰਦੇ ਆ ਕਿ ਫਿਰ ਵੀ ਜੋ ਵਧੀਆ ਜ਼ਿੰਦਗੀ 'ਚ ਹੋ ਰਿਹਾ ਸਾਡੀ 'ਚ, ਉਹ ਤੁਹਾਡੇ ਨਾਲ ਸ਼ੇਅਰ ਕਰੀਏ, ਜਾਂ ਜੋ ਵੀ ਹੌਲੀ ਹੌਲੀ ਆਪਦੀਆਂ ਜਿਵੇਂ ਕਹਿੰਦੇ ਦਿਲ ਲੱਗੀਆਂ ਜਾਂ ਸ਼ੌਂਕ ਜਿਹੜੇ ਨੇ, ਉਹਨਾਂ ਤੇ ਜਿਹੜਾ ਸਮਾਂ ਸਪੈਂਡ ਕਰਦੇ ਆ ਜਾਂ ਉਹਨਾਂ 'ਚ ਉਹ ਐਕਟੀਵਿਟੀਜ਼ ਨੇ ਜਿਹੜੀਆਂ ਉਹ ਤੁਹਾਨੂੰ ਵਿਖਾਈਏ। ਸੋ ਇਦਾਂ ਹੀ ਹੌਲੀ ਹੌਲੀ ਸ਼ਾਇਦ ਜਾਚ ਵੀ ਆ ਜੇ ਥੋੜਾ, ਆਰਗੈਨਿਕਲੀ ਕਿਵੇਂ ਅੱਗੇ ਵਧਦੇ ਆ ਇਹ ਵੀ ਦੇਖਦੇ ਆ ਜੀ ਆਉਣ ਵਾਲੇ ਸਮੇਂ 'ਚ, ਤੇ ਤੁਹਾਨੂੰ ਵਿਖਾਉਂਦੇ ਆ ਨਾਲ।
ਤੇ ਪੂਰੀ ਜੰਨਤ ਹੈ। ਮਾਰ ਲਾ ਕੇ ਨਾ ਵੇਖਿਆ ਤੇ ਹੱਥ
ਰਿਮ ਲਾਹ ਕੇ ਹੀ ਹੋਣਾ ਸੀ, ਉਦਾਂ ਨਹੀਂ ਹੋਣਾ ਚੰਗੀ ਤਰ੍ਹਾਂ।
ਉਹ ਵੇਖੋ ਰਿਮ।
ਆਹੋ, ਮੈਂ ਉਹ ਗੱਲ ਕਰਨੀ।
ਜਿਹੜਾ ਚੰਗੀ ਤਰ੍ਹਾਂ ਇਹਨੂੰ। ਇਹ ਵੀਡੀਓ ਪਾਣੀ ਬੰਦੇ ਦੀ।
ਆਪਣੇ ਨੂੰ ਵੀਡੀਓ ਪਾਵਾਂਗੇ।
ਮੰਗੇ, ਰੰਗ ਤੇ ਮਾਰ ਇਧਰੋਂ।
ਨਹੀਂ ਨਹੀਂ, ਰੰਗ ਭਾਵੇਂ ਨਾ ਹੀ ਮਾਰੋ।
ਲੱਗੇ ਸਰਬੱਤ ਵਾਲੇ ਉਹ ਸਾਰੇ।
ਇੱਕ ਗੱਲ ਮੈਂ ਤੁਹਾਨੂੰ ਦੱਸਦਾ ਕਿ ਇਹ ਸਾਡੀ ਆਪਣੀ ਵਰਕਸ਼ਾਪ ਹੈ, ਮੇਰੇ ਮਾਮਾ ਜੀ ਦੀ ਵਰਕਸ਼ਾਪ ਹੈ ਤੇ ਉੱਥੇ ਸਾਰੇ ਕਾਰੀਗਰ ਨੇ ਸਾਡੇ ਕੋਲ, ਪੇਂਟਰ ਵੀ ਹੈ, ਮਕੈਨਿਕ ਵੀ ਹੈ। ਮਕੈਨਿਕ ਤਾਂ ਹੋਰ ਸੀ, ਮਕੈਨਿਕ ਦੀ ਮੈਂ ਡਿਟੇਲਡ ਇੱਕ ਬਣਾਉਂਗਾ ਕਿ ਕਿਹੜੇ ਮਕੈਨਿਕ ਕੋਲੋਂ ਮਕੈਨੀਕਲ ਵਰਕ ਕਰਾਇਆ। ਤੇ ਪੇਂਟਰ ਸਾਡਾ ਆਪਣਾ ਹੈ, ਆਪਣੀ ਵਰਕਸ਼ਾਪ। ਅਸੀਂ ਲਿਆ ਕੇ ਟਰੈਕਟਰ ਚੰਗੀ ਤਰ੍ਹਾਂ ਪੇਂਟ ਮਾਰਿਆ।
ਆ ਵੇਖਿਓ, ਰੰਗ ਪੈ ਜਾਣਾ।
ਸਾਰੀ ਲੋਕੇਸ਼ਨ ਵਗੈਰਾ ਬਾਅਦ ਚੋਂ ਡਿਟੇਲਡ ਵੀਡੀਓ ਬਣਾ ਕੇ ਤੁਹਾਨੂੰ ਦਵਾਂਗੇ। ਓਨਾ ਚਿਰ ਤੁਸੀਂ ਇਹ ਸਾਰਾ ਪ੍ਰੋਸੈਸ ਵੇਖੋ ਪੇਂਟ ਦਾ, ਰੈਸਟੋਰੇਸ਼ਨ ਦਾ, ਕਿਵੇਂ ਅਸੀਂ ਕੱਲੀ ਕੱਲੀ ਚੀਜ਼ ਨੂੰ ਡਿਟੇਲ ਕਰ ਰਹੇ ਹਾਂ।